ਹੈਲੋ, ਆ ਗੈਸ ਪਾਈਪ ਲਾਈਨ ਵਾਲੇ ਬੋਲਣ ਡੇ ਆ, ਜਿਹੜੀਆਂ ਪਾਈਪਾਂ ਜਿਹੀਆਂ ਪਾ ਗਏ ਜੀ ਘਰ? ਆਹੋ, ਤੇ ਗੈਸ ਇੰਨੇ ਚਿਰ ਦੀ ਬੰਦ ਕਿਉਂ ਆ ਭਲਾ, ਆਉਣ ਕਿਉਂ ਨਹੀਂ ਡਈ? ਹੈਂ? ਕੰਮ ਚੱਲਣ ਡਿਆ? ਤੇ ਕੰਮ ਤੇ ਤੁਹਾਡਾ ਫਿਰ ਰੋਜ਼ ਹੀ ਚੱਲਣਾ ਤੇ ਰੋਜ਼ ਅਸੀਂ ਇੱਥੇ ਬੈਠੇ ਰਿਹਾ ਕਰੀਏ? ਹੈਂ? ਨਾ, ਕਿੰਨਾ ਚਿਰ ਨਹੀਂ ਆਉਣੀ? 4 ਘੰਟੇ। ਤੇ 4 ਘੰਟੇ ਓਨਾ ਚਿਰ ਫਿਰ ਅਸੀਂ ਰੋਟੀ ਪਾਣੀ? ਨਾ ਪੈਸੇ ਤੁਹਾਨੂੰ ਦਈਏ, ਐਡਾ ਐਡਾ ਬਿੱਲ ਘੱਲ ਦਿੰਦੇ ਜੇ, ਤੇ ਪੈਸੇ ਤੁਹਾਨੂੰ ਦਈਏ ਤੇ ਲੰਗਰ ਵਾਸਤੇ ਆਪਾਂ ਫਿਰ ਗੁਰਦੁਆਰੇ ਨਾ ਚੱਲ ਜਿਆ ਕਰੀਏ? ਆਹੋ, ਰੋਟੀ ਉੱਥੋਂ ਖਾਇਆ ਕਰਾਂਗੇ। ਆਹੋ, ਜਿੱਦਣ ਤੂੰ ਲਾਉਣ ਆਇਆ, ਉਦੋਂ ਤਾਂ ਤੂੰ 3600 ਮੈਨੂੰ ਇੰਜ ਫਾਇਦੇ, ਰਾਸ਼ਨ ਕਾਰਡ ਦੇ ਨਾਲੇ ਫ੍ਰੀ ਮਿਲਦੀ ਹੁੰਦੀ ਗੈਸ। ਹੈਂ? ਐਡੇ ਲੰਮੇ ਚਿੱਠੀਆਂ ਉਦੋਂ ਸੁਣਾਉਂਦਾ ਵੀ ਆਹ ਫਾਇਦਾ, ਆਹ ਫਾਇਦਾ, ਤੇ ਉਦੋਂ ਇਹ ਕਿਉਂ ਨਹੀਂ ਮੈਨੂੰ ਦੱਸਿਆ ਵੀ ਇੰਨਾ ਚਿਰ ਬੰਦ ਵੀ ਰਹਿਣੀ ਐ? ਇਹ ਤਾਂ ਰੋਜ਼ ਇੰਨਾ ਇੰਨਾ ਚਿਰ ਬੰਦ ਰਹਿਣ ਲੱਗ ਗਈ। ਮੰਨ ਲਾ ਜੇ ਸਾਡੇ ਘਰ ਕੋਈ ਪ੍ਰਾਹੁਣਾ ਆ ਗਿਆ, ਭੈਣ ਭਰਾ ਆ ਗਿਆ, ਤੇ ਕੀ ਕਵਾਂਗੇ ਵੀ ਸਾਡੀ ਗੈਸ ਬੰਦ ਹੈ, ਸਾਡੀ ਗੈਸ ਨਹੀਂ ਆਉਂਦੀ, ਤੁਹਾਨੂੰ ਅਸੀਂ ਚਾਹ ਪਾਣੀ ਨਹੀਂ ਪਿਆ ਸਕਦੇ, ਹਨਾ? ਆਹੋ, ਜਲੂਸ ਔਂਤਰਾ ਬੇਇੱਜ਼ਤੀ ਦਾ ਘਰ ਕਿਤੇ। ਮੈਂ ਕਹਿੰਦੀ ਇਹ ਤੇ ਕੋਈ ਫਾਇਦਾ ਨਹੀਂ ਫਿਰ ਲਾਉਣ ਦਾ। ਹਾਂ, ਇਹ ਤੇ ਕੋਈ ਫਾਇਦਾ ਨਹੀਂ ਲਾਉਣ ਦਾ, ਇਹ ਤੇ ਅਸੀਂ ਗੰਦ ਲਾ ਲਿਆ। ਆਹੋ, ਇਹਨੂੰ ਮੈਂ ਬੰਦੇ ਨੂੰ ਕਿਹਾ ਵੀ, ਮੈਂ ਕਿਹਾ ਮੇਰੀ ਕਿਤੇ ਸਲਾਹ ਲੈ ਲਾ, ਇਹਨੇ ਮੇਰੀ ਬੰਦੇ ਨੇ ਕਿਤੇ ਸਲਾਹ ਨਹੀਂ ਲਈ। ਉੱਥੇ ਬਾਹਰ ਹੀ ਕਿਤੇ ਫਾਰਮ ਜਿਹਾ ਭਰ ਆਇਆ ਕਿਤੇ, ਕੀ ਆਂਦੇ 6000 ਉਹ ਵੀ ਕੱਟਣ ਡਏ ਹੁੰਦੀ ਹੌਲੀ ਹੌਲੀ, ਤੇ ਉਦੋਂ ਕਹਿੰਦੇ ਫ੍ਰੀ ਆ। ਆ ਬੰਦਾ ਮੇਰੀ ਕਿਤੇ ਸੁਣਦਾ ਹੋਵੇ ਤੇ ਘਾਟੇ ਖਾਵੇ। ਹੁਣ ਬਹਿ ਜਾ। ਨਹੀਂ, ਮੇਰੀ ਗੱਲ ਸੁਣ, ਆਹ ਜਿਹੜੇ ਮੇਰੇ ਘਰ ਦੇ ਹੁਣ ਥਾਲੀਆਂ ਤੇ ਕੌਲੀਆਂ ਲੈ ਕੇ ਬੈਠੇ ਆ, ਰੋਟੀਆਂ ਉਡੀਕਣ ਡਏ ਆ, ਇਹਨਾਂ ਨੂੰ ਕੀ ਤੇਰਾ ਗਾਟਾ ਨਾ ਲਾਹ ਕੇ ਤੇ ਪਰੋਸਦਾ ਇਹਨਾਂ ਦੇ ਅੱਗੇ? ਹੈਂ? ਮੇਰੀ ਗੱਲ ਸੁਣ ਲਾ, ਕੀ ਤੇ ਲੋਕਾਂ ਦਾ ਕੰਮ ਕਰਨਾ ਤੇ ਫਿਰ ਜਿਹਨਾਂ ਦੇ ਪੈਪਾਂ ਲਾਈਆਂ ਉਹਨਾਂ ਨੂੰ ਹੁਣ ਤੁਸੀਂ ਤੰਗ ਕਰਨਾ? ਹੈਂ? ਪ੍ਰਾਹੁਣਿਆਂ ਨੂੰ ਵੀ ਉੱਥੇ ਗੁਰਦੁਆਰਾ ਸਾਹਿਬ ਲੈ ਜਾਇਆ ਕਰਾਂ ਵੀ ਆ ਜਾਓ ਤੁਸੀਂ ਇੱਥੇ ਲੰਗਰ ਛਕ ਲਓ। ਆਹੋ, ਮੈਂ ਕਹਿੰਦੀ ਕਿਤੇ ਜਾਨ ਦੁਖੀ ਹੋਈ ਪਈ, 4 ਵਜੇ ਦੀ ਬੰਦ ਆ, 8 ਵਜ ਚੱਲੇ ਉੱਤੋਂ। ਹੈਂ? ਰਾਤ ਨੂੰ ਨਿਆਣੇ ਕਿਤੇ ਤੇਰੇ ਘਰ ਨਾ ਭੇਜਦਾਂ। ਆਹੋ, ਬੰਦਾ ਵੀ ਨਾਲੇ ਮੈਂ ਆਪਣਾ ਭੇਜ ਦਿੰਦੀ ਆ, ਖਵਾਈਂ ਇਹਨੂੰ ਸ਼ਾਹੀ ਪਨੀਰ ਬਣਾ ਕੇ। ਆ ਜਿਹਨੇ ਉੱਥੇ ਇਹ ਕੀ ਕਨੈਕਸ਼ਨ ਲੈ ਲਿਆ ਵਾ, ਆ ਮੇਰੀ ਸੁਣੀ ਨਹੀਂ ਉਦੋਂ ਕਿਤੇ। ਮੇਰੀ ਗੱਲ ਸੁਣ, ਬਹੁਤਾ ਬੋਲਣਾ ਏ, ਮੇਰੀ ਗੱਲ ਸੁਣ ਧਿਆਨ ਨਾਲ। ਜਦੋਂ ਇਹ ਪੈਪ ਤੇਰੀ ਬੰਦ ਹੋਇਆ ਕਰਨੀ ਗੈਸ ਵਾਲੀ, ਹੈਂ, ਉਦੋਂ ਢਾਬੇ ਦੇ ਉੱਤੋਂ ਸਬਜ਼ੀ ਤੇ 15-20 ਫੁਲਕੇ ਮੇਰੇ ਘਰ ਪਹੁੰਚਾ ਦਿਆ ਕਰ। ਆਹੋ, ਜੇ ਪੈਪ ਬੰਦ ਕਰਨੀ ਹੈ ਤੇ। ਹਾਂ, ਮੈਨੂੰ ਬਾਕੀਆਂ ਦਾ ਠੇਕਾ ਨਹੀਂ, ਜਾਂ 24 ਘੰਟੇ ਮੇਰੇ ਘਰ ਦੀ ਗੈਸ ਚੱਲਣੀ ਚਾਹੀਦੀ ਆ। ਤੁਹਾਡੀ ਤੀਜੇ ਕੁ ਦਿਨ ਜਿਹੜੀ ਪੈਪ ਬੰਦ ਹੋ ਜਾਂਦੀ ਆ ਨਾ, ਤੇ ਮੈਂ ਖੋਲ੍ਹ ਵੀ ਦੇਣੀ ਆ ਚੰਗੀ ਤਰ੍ਹਾਂ। ਫਿਰ ਆਇਓ ਫਿਰ ਇੱਥੇ ਬਿੱਲ ਲੈਣ ਤੁਸੀਂ, ਤੁਹਾਨੂੰ ਮੈਂ ਦੱਸੂ। ਆਹ ਮੀਟਰ ਜਿਹਾ ਪੁੱਟ ਕੇ ਤੇ ਮੈਂ ਅੰਦਰ ਲਾ ਲੈਣਾ। ਐਵੇਂ ਲੈ ਜਾਏਂਗਾ ਤੂੰ ਲਾਹ ਕੇ ਮੀਟਰ? ਐਵੇਂ ਲੈ ਜਾਏਂਗਾ? ਤੈਨੂੰ ਪੈਸੇ ਨਹੀਂ ਦਿੱਤੇ? ਆਹ ਪਿਛਲੇ ਬਿੱਲ 'ਚ ਤੂੰ ਕੱਟੇ ਨਹੀਂ ਪੈਸੇ? ਆ ਇਹ ਮੀਟਰ ਸਾਡਾ, ਇਹ ਮੀਟਰ ਮੈਂ ਪਟਾ ਕੇ ਵੇਖੀਂ ਅੰਦਰ ਲਾਉਂਦੀ ਤੈਨੂੰ, ਫਿਰ ਮੇਰਾ ਵੀ ਨਹੀਂ ਪਤਾ। ਹੈਂ? ਕਿਤੇ ਗੰਦ ਪਾਇਆ ਤੁਸੀਂ ਕਿਤੇ, ਆਈਂ ਸਹੀ ਵੇਖੀਂ ਤੇਰੀਆਂ ਮੈਂ ਲੱਤਾਂ ਲਾਹੁੰਦੀ ਐ। ਜਦੋਂ ਤੁਹਾਡੇ ਉਦੋਂ ਕਨੈਕਸ਼ਨ ਲੈਣਾ, ਉਦੋਂ ਤੁਹਾਡੇ ਮੂੰਹ ਹੋਰ ਸੀ ਤੇ ਹੁਣ ਤੁਸੀਂ ਕਿੱਦਾਂ ਕੁੰਦੇ ਜੇ। ਆਹੋ, ਮੈਨੂੰ ਨਹੀਂ ਉਹ ਠੇਕਾ ਠੁਕਾ, ਟੋਆ ਪੁੱਟਿਆ, ਕੀ ਪੁੱਟਿਆ ਤੂੰ। ਚੁੱਪ ਕਰਕੇ ਤੇ ਇੱਥੇ ਗੈਸ ਛੱਡ, ਆ ਗੈਸ ਛੱਡ। ਆ ਰੋਟੀਆਂ ਲਾਹੁਣ ਕੁਣਾਉਣ ਬੈਠੇ ਆ ਕਿਤੇ, ਨਿਆਣੇ ਮੇਰੇ ਭੁੱਖੇ ਬੈਠੇ ਆ। ਤੇ ਜਾਂ ਫਿਰ ਉੱਧਰ ਕੀ ਕਹਿੰਦੇ ਹੁੰਦੇ ਆ, ਕਿਹੜਾ ਪੀਜ਼ਾ ਖਾਂਦਾ ਹੁੰਦਾ ਤੂੰ? ਮੈਕਡੋਨਲਡ ਦਾ। ਤੂੰ ਕੀ ਖਾਂਦਾ ਨਾ? ਆ ਮੇਰਾ ਵੱਡਾ ਮੁੰਡਾ ਖਾਂਦਾ ਸੀ ਮੈਕਡੋਨਲਡ ਦਾ ਪੀਜ਼ਾ ਤੇ ਮੇਰੀ ਕੁੜੀ ਖਾਂਦੀ ਉਹ ਬਰਗਰ। ਆ ਤੇ ਨਿੱਕੀ ਮੇਰੀ ਜਿਹੜੀ ਕੁੜੀ ਹੈ ਨਾ, ਉਹਨੂੰ ਮੇਰੀ ਨੂੰ ਪਾਸਤਾ ਬੜਾ ਪਸੰਦ ਸੀ। ਇਹ ਸਾਰਾ ਕੁਝ ਆਰਡਰ ਕਰਕੇ ਤੇ ਫਿਰ ਮੇਰੇ ਘਰੇ ਘਲਾ ਦੇ। ਐਡਰੈਸ ਤੈਨੂੰ ਪਤਾ ਨਾ? ਮਰ ਜਣਿਆ, ਉਹੀ ਐਡਰੈਸ, ਉਹੀ ਜਿੱਥੇ ਕਨੈਕਸ਼ਨ ਲਾ ਕੇ ਗਿਆ ਤੇ ਜਦੋਂ ਤੇ ਭੈਣ ਜੀ, ਭੈਣ ਜੀ ਕਰਦਾ ਹਾਂ, ਹੈਂ? ਤੇ ਆ ਜਿਹੜਾ ਭਾਈ ਆ ਤੇਰਾ, ਇਹਨੇ ਉਦੋਂ ਤੇਰੀ ਮੰਨ ਲਈ ਤੇ ਲਵਾ ਲਿਆ ਗੈਸ ਪੈਪ। ਤਾਂ ਹੁਣ ਬੈਠਾ ਹੀ ਉਹ ਥਾਲੀ ਅੱਗੇ ਰੱਖ ਕੇ ਤੇ ਮੂੰਹ ਇੰਜ ਕਰਕੇ ਬੈਠਾ ਹੀ ਵੀ ਮੈਂ ਅੱਗੇ ਰੋਟੀਆਂ ਕਦੋਂ ਆਉਣੀਆਂ। ਤੇ ਖਾ ਲਾ ਹੁਣ, ਖਾ ਲਾ ਤੋਸੇ, ਖਾ ਲਾ। ਜਾ ਚੱਲ ਜਾ, ਆ ਸਾਲਿਆ, ਤੇਰੀ ਸਾਲਿਆ ਹਾਜ਼ਰੀ ਲੱਗਣੀ ਆ। ਆ ਜਾ, ਜਾ ਕੇ ਤੇ ਖਾ ਕੇ ਆ, ਸ਼ਾਹੀ ਪਨੀਰ ਬਣਾ ਕੇ ਖਵਾ ਇਹਨੂੰ। ਉਹ ਤੇ ਭਾਜੀ, ਭਾਜੀ, ਭੈਣ ਜੀ, ਭੈਣ ਜੀ ਕਰਦੇ ਸੀ। ਹਾਂ, ਕੱਟ ਗਈ। ਹੈਲੋ, ਵੇਖ, ਪਹਿਲਾ ਫੋਨ ਕੱਟ ਗਿਆ ਈ ਹੁਣ। ਹੋਰ ਲਵਾ ਲਾ ਗੈਸ ਪੈਪ। ਮੇਰੇ ਕੋਲ ਲਾ ਦੇ ਲੰਗਰ। ਹਾਂ, ਚੱਲ ਜਾਓ ਗੁਰਦੁਆਰੇ, ਚਲੋ ਨਿਆਣਿਓ, ਚਲੋ ਸਾਰੇ ਜਣੇ ਗੁਰਦੁਆਰੇ ਚੱਲੀਏ।